ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਇਸ ਟਾਈਮ ਖੜਾ ਤਲਵੰਡੀ ਸਾਬੋ ਨੱਤ ਰੋਡ ਤੇ। ਆਹ ਨੱਤ ਰੋਡ ਹੈ ਜੀ, ਜਮਾ ਐਂਡ ਜੇ ਤੇ ਜਾ ਕੇ ਡਾਕਟਰ ਪੁਰਸ਼ੋਤਮ ਸਿੰਘ ਦਾ ਹਸਪੀਟਲ ਹੈ ਜੀ। ਕਿਸਾਨ ਦਾ ਪੁੱਤ ਪੜ੍ਹ ਲਿਖ ਕੇ ਬਣਿਆ ਡਾਕਟਰ ਤੇ ਦਿਲ ਰੱਖਿਆ ਉਹੀ ਕਿਸਾਨਾਂ ਵਾਲਾ ਖੁੱਲਾ, ਲੋਕਾਂ ਦੇ ਭਲੇ ਫਾਇਦੇ, ਜੇ ਕੋਈ ਗਰੀਬ ਹੈ ਜਾਂ ਕਿਸੇ ਕੋਲ ਪੈਸੇ ਨਹੀਂ, ਜਮੇ ਸਿਰੇ ਨਹੀਂ ਜਾਂਦੇ। ਡਾਕਟਰ ਸਾਹਿਬ ਹੁਣ ਨਾਲ ਇਹਨਾਂ ਨੇ ਆਪਰੇਸ਼ਨਾਂ ਦਾ ਸ਼ੁਰੂ ਕੀਤਾ, ਬਵਾਸੀਰ ਦੇ ਆਪਰੇਸ਼ਨ, ਉਹ ਵੀ ਬਹੁਤ ਘੱਟ ਪੈਸਿਆਂ ਦੇ ਵਿੱਚ। ਮਿੱਤਰੋ, ਅੱਜ ਕੱਲ੍ਹ ਬਵਾਸੀਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ ਲੋਕਾਂ ਨੂੰ, ਤੇ ਆ ਜਿਹੜਾ ਸਤੰਬਰ ਮਹੀਨਾ ਆ ਰਿਹਾ, ਇਹ ਪੂਰਾ ਮਹੀਨਾ ਇਹ ਕੈਂਪ ਲਾਉਣਗੇ। ਮੰਨ ਲਓ 20,000 ਵਾਲਾ ਕੰਮ ਤੁਹਾਡਾ 5-6 ਹਜ਼ਾਰ ਦੇ ਵਿੱਚ ਹੋ ਜਾ ਕਰੂਗਾ। ਤੇ ਇਹ ਬੈਠੇ ਨੇ ਡਾਕਟਰ ਸਾਹਿਬ, ਗੱਲਬਾਤ ਕਰਦੇ ਆ, ਪੁੱਛਦੇ ਆ ਕਿਹੜੀ ਤਕਨੀਕ ਨਾਲ ਆਪਰੇਸ਼ਨ ਕਰਦੇ ਆ, ਸਾਰਾ ਪੈਕੇਜ ਕੀ ਗੱਲਬਾਤ ਆ। ਆਓ ਡਾਕਟਰ ਸਾਹਿਬ ਨਾਲ ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ।
ਅੱਛਾ ਡਾਕਟਰ ਸਾਹਿਬ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ?
ਮੈਨੂੰ 8 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਅੱਛਾ, 8 ਸਾਲ ਡਾਕਟਰ ਬਣਿਆ ਨੂੰ ਹੋ ਗਏ, ਪਰ ਰਿਹਾਇਸ਼ ਵਾਲੇ ਪਿੰਡ 'ਚ ਹੀ ਰੱਖੀ ਹੈ।
ਹਾਂਜੀ, ਪਿੰਡ 'ਚ ਹੀ ਹੈ ਜੀ।
ਪਿੰਡ ਭਾਗੀ ਬਾਂਦਰ ਆ ਤੁਹਾਡਾ?
ਹਾਂਜੀ ਹਾਂਜੀ, ਪਿੰਡ ਭਾਗੀ ਬਾਂਦਰ ਹੈ ਜੀ।
ਨਹੀਂ ਤਾਂ ਡਾਕਟਰ ਬਣਨ ਤੋਂ ਸਾਲ ਦੋ ਸਾਲ ਬੰਦਾ ਸ਼ਹਿਰ ਚਲਿਆ ਜਾਂਦਾ, ਕੀ ਕਾਰਨ ਇਹ?
ਨਹੀਂ, ਆਪਾਂ ਨੂੰ ਜੀ ਪਿੰਡ ਨਾਲ ਪਿਆਰ ਹੈ, ਜੱਟ ਭਾਈ ਹੈਗੇ ਆ ਜੀ ਆਪਾਂ।
ਹਾਂ,
ਹਾਂ, ਬਸ ਪਿੰਡ 'ਚ ਹੀ ਰਹਿਣਾ ਪਸੰਦ ਕਰਦੇ ਹਾਂ।
ਬਾਕੀ ਮੈਂ ਕਿਹਾ ਖੁੱਲਾ ਜੱਟਾਂ ਵਾਲਾ ਦਿਲ ਰੱਖਿਆ ਹੋਇਆ। ਨਹੀਂ, ਡਾਕਟਰ ਬਣ ਕੇ ਲੋਕ ਪੈਸੇ ਇਕੱਠੇ ਕਰਨ ਤੇ ਹੋ ਜਾਂਦੇ ਆ, ਪਰ ਤੁਸੀਂ ਹਮੇਸ਼ਾ ਹੀ ਕੋਈ ਗਰੀਬ ਹੈ, ਕੋਈ ਲੋੜਵੰਦ ਹੈ, ਖੜਦੇ ਹੋ।
ਹਾਂਜੀ। ਹਾਂਜੀ ਹਾਂਜੀ।
ਅੱਛਾ, ਮੇਨ ਆਪਾਂ ਗੱਲ ਤੇ ਆਈਏ ਜੀ, ਜਿਹੜਾ ਤੁਸੀਂ ਬਵਾਸੀਰ ਦੇ ਆਪਰੇਸ਼ਨ ਸ਼ੁਰੂ ਕੀਤੇ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੀ ਕੋਈ ਸਪੈਸ਼ਲ ਡਿਪਲੋਮਾ ਡਿਗਰੀ ਬਕਾਇਦਾ ਕਰੇ?
ਹਾਂਜੀ ਹਾਂਜੀ, ਮੈਂ ਡਿਪਲੋਮਾ ਕੀਤਾ ਹੋਇਆ ਇਹਦੇ ਵਿੱਚ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹਾਂਜੀ,
ਤੇ ਤੇ ਉਸ ਮੈਨੂੰ ਮਤਲਬ 2.5 ਸਾਲ ਹੋ ਗਏ ਤੇ ਮੈਂ ਪਹਿਲਾਂ ਵੀ ਬਹੁਤ ਆਪਰੇਸ਼ਨ ਕਰ ਚੁੱਕਿਆ।
ਠੀਕ ਹੈ ਜੀ।
ਪਰ ਹੁਣ ਜਿਵੇਂ ਇਹ ਮਤਲਬ ਪਾਈਲਸ ਦੀ ਪ੍ਰੋਬਲਮ ਲੋਕਾਂ ਨੂੰ ਵੱਧ ਰਹੀ ਹੈ, ਤੇ ਮੈਂ ਦੇਖਿਆ, ਅਬਜ਼ਰਵ ਕੀਤਾ ਆਪਣੇ ਕਲੀਨਿਕ ਦੇ ਵਿੱਚ, ਕੋਈ ਇਹੋ ਜਿਹੇ ਪੇਸ਼ੈਂਟ ਵੀ ਹੁੰਦੇ ਆ ਕਿ ਜਿਹੜਾ ਇੰਨਾ ਖਰਚਾ ਨਹੀਂ ਪੇ ਕਰ ਸਕਦੇ।
ਹਾਂਜੀ, ਬਿਲਕੁਲ।
ਤੇ ਉਹਨਾਂ ਲਈ ਆਪਾਂ ਇੱਕ ਇੱਕ ਮਹੀਨੇ ਦਾ ਲਗਾਤਾਰ ਕੈਂਪ ਲਾਂਚ ਕੀਤਾ ਹੋਇਆ।
ਸਤੰਬਰ ਮਹੀਨੇ ਦਾ?
ਹਾਂਜੀ ਹਾਂਜੀ, ਸਤੰਬਰ ਮਹੀਨੇ ਦਾ।
ਉਹਦੇ 'ਚ ਸਰ ਕੀ ਖਰਚਾ ਹੋਊਗਾ, ਕਿੰਨਾ ਕੁ ਫਾਇਦਾ ਹੋਊਗਾ, ਉਹਦੇ ਬਾਰੇ ਦੱਸੋ।
ਦੇਖੋ, ਉਹਦੇ ਵਿੱਚ ਜਿਹੜਾ ਲੇਜ਼ਰ ਦਾ ਆਪਰੇਸ਼ਨ 20,000 ਦਾ ਹੁੰਦਾ ਆਮ, ਉਹ ਅਸੀਂ ਸਿਰਫ 6,000 ਦੇ ਵਿੱਚ ਰੱਖਿਆ ਹੋਇਆ।
ਸਿਰਫ 6000, ਕੋਈ ਐਕਸਟਰਾ ਖਰਚਾ ਨਹੀਂ ਹੋਊਗਾ?
ਕੋਈ ਐਕਸਟਰਾ ਖਰਚਾ ਨਹੀਂ ਹੋਊਗਾ।
ਠੀਕ ਹੈ ਜੀ।
ਤੇ ਬਾਕੀ ਆਪਣੇ ਕੋਲੇ ਲੇਜ਼ਰ ਨਹੀਂ ਹੈਗੀ, ਦੁਨੀਆ ਦੇ ਉੱਤੇ ਜਿੰਨੀਆਂ ਵੀ ਟੈਕਨੋਲੋਜੀਜ਼ ਹੈਗੀਆਂ, ਜਿਵੇਂ IRC ਹੋ ਗਈ, ਇੱਕ ਜਿਹੜੀ ਠੰਡੀ ਗੈਸ ਕਹਿ ਦਿੰਦੇ ਆ, ਨਾਈਟ੍ਰੋਜਨ ਆਕਸਾਈਡ, ਤੇ ਉਹ ਵੀ ਸਾਡੇ ਕੋਲੇ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਰਬੜ ਬੈਂਡ ਲਾਈਗੇਸ਼ਨ ਸਾਰਾ ਕੁਝ ਹੀ ਅਸੀਂ ਇੱਥੇ ਕਰਦੇ ਹਾਂ।
ਅੱਛਾ, ਬਵਾਸੀਰ ਕਿਸੇ ਕਿਸਮ ਦਾ ਹੋਵੇ ਫਿਰ ਕਿੰਨੇ ਕੁ ਦਿਨ ਹਸਪੀਟਲ ਰੱਖਦੇ ਹੋ ਜੀ?
ਹਾਂਜੀ, ਕਿਸੇ ਕਿਸਮ ਦਾ ਹੋਵੇ। ਹਸਪੀਟਲ ਬਸ 2 ਘੰਟੇ ਰਹਿਣਾ ਪੈਂਦਾ ਜੀ, ਉਸ ਤੋਂ ਬਾਅਦ ਛੁੱਟੀ ਕਰ ਦਿੰਦੇ ਹਾਂ।
ਅੱਛਾ, ਸ਼ਾਮ ਨੂੰ ਬੰਦਾ ਘਰੇ।
ਹਾਂਜੀ ਹਾਂਜੀ, ਲੇਜ਼ਰ ਤਾਂ ਇੱਕ ਇਹੋ ਜਿਹੀ ਟੈਕਨੋਲੋਜੀ ਹੈ ਕਿ ਜਿਸ ਤਰ੍ਹਾਂ ਵੀ ਆਪਾਂ ਅੱਜ ਆਪਰੇਸ਼ਨ ਕਰਤਾ ਤੇ ਕੱਲ੍ਹ ਨੂੰ ਕੋਈ ਚੀਰਾ ਨਹੀਂ, ਕੋਈ ਟਾਂਕਾ ਨਹੀਂ, ਕੱਲ੍ਹ ਨੂੰ ਬੰਦਾ ਆਪਣੇ ਆਫਿਸ ਵੀ ਜਾ ਸਕਦਾ, ਖੇਤੀਬਾੜੀ ਦਾ ਕੰਮ ਵੀ ਕਰ ਸਕਦਾ।
ਜੀ। ਅੱਛਾ, ਕੋਈ ਜਿਹੜਾ ਕੰਮ ਕਰਦਾ ਕਰ ਸਕਦਾ ਦੂਜੇ ਦਿਨ, ਕੋਈ ਤਕਲੀਫ ਨਹੀਂ, ਕੁਛ ਨਹੀਂ।
ਕਰ ਸਕਦਾ ਜੀ ਦੂਸਰੇ ਦਿਨ। ਕੋਈ ਤਕਲੀਫ ਨਹੀਂ, ਕੁਛ ਨਹੀਂ।
ਇਹ ਡਾਕਟਰ ਸਾਹਿਬ, ਦੁਬਾਰਾ ਹੋਣ ਦੇ ਚਾਂਸ ਤਾਂ ਨਹੀਂ ਕੋਈ ਇਹਦੇ?
ਨਹੀਂ, ਦੁਬਾਰਾ ਹੋਣ ਦੇ ਜੇਕਰ ਆਪਾਂ ਕੋਈ ਜਿਹੜੀ ਹੈਬਿਟਸ ਆ ਉਹੀ ਰੱਖਾਂਗੇ, ਬਾਹਰ ਦਾ ਫੂਡ ਖਾਵਾਂਗੇ, ਬਹੁਤ ਜ਼ਿਆਦਾ ਆਪਾਂ ਮਤਲਬ ਲੈਟਰਿੰਗ ਦੇ ਵਿੱਚ ਟਾਈਮ ਲਾਵਾਂਗੇ, ਬਹੁਤ ਜ਼ਿਆਦਾ ਜ਼ੋਰ ਲਾਵਾਂਗੇ, ਫਿਰ ਤਾਂ ਦੇਖੋ ਹੋ ਸਕਦੀ ਹੈ, ਨਹੀਂ ਤਾਂ ਜੇ ਇੱਕ ਵਾਰੀ ਹੋ ਜੇ ਤਾਂ ਨਹੀਂ ਹੁੰਦੀ।
ਹੂੰ ਹੂੰ ਅੱਛਾ, ਬਿਲਕੁਲ ਨਾਰਮਲ ਹੋ ਜਾਊਗਾ ਆਪਰੇਸ਼ਨ ਤੋਂ ਬਾਅਦ।
ਬਿਲਕੁਲ ਨੋਰਮਲ ਹੋ ਜਾਊਗਾ।
ਸਿਰਫ 6000 ਖਰਚਾ, ਉਹਦੇ ਵਿੱਚ ਹੀ ਦਵਾਈਆਂ ਸਾਰਾ ਕੁਝ ਵਿੱਚ ਹੀ ਹੈ ਜੀ।
ਹਾਂਜੀ ਹਾਂਜੀ।
ਸਿਰਫ 6000 ਰੁਪਏ ਕਰਨਾ ਤੇ ਆਪਦਾ ਆਪਰੇਸ਼ਨ ਕਰਕੇ ਚੱਲ ਜਾਣਾ।
ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਇਲਾਵਾ ਤੁਸੀਂ ਫਿਰ ਜਨਰਲ ਪ੍ਰੈਕਟਿਸ ਵੀ ਕਰਦੇ ਹੋ?
ਹਾਂਜੀ ਹਾਂਜੀ, ਜਨਰਲ ਪ੍ਰੈਕਟਿਸ ਵੀ ਕਰਦਾ ਜੀ।
ਅੱਛਾ, ਕਿਸੇ ਤਰ੍ਹਾਂ ਦਾ ਕੋਈ ਮਰੀਜ਼?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹ ਸਾਰੇ ਤੁਹਾਡੇ ਕੋਲੇ ਆਉਂਦੇ ਆ।
ਹਾਂਜੀ ਹਾਂਜੀ।
ਮਿੱਤਰੋ, ਡਾਕਟਰ ਸਾਹਿਬ ਤਲਵੰਡੀ ਸਾਬੋ ਦੇ ਵਿੱਚ ਨਾਂ ਗਾ ਤੇ ਵੈਸੇ ਮੇਨ ਇਨਸਾਨੀਅਤ ਵਾਲੇ ਡਾਕਟਰ ਸਾਹਿਬ ਨੇ। ਨਹੀਂ, ਮੈਂ ਆਮ ਹਰ ਇੱਕ ਇਸ ਤਰ੍ਹਾਂ ਪਾਉਂਦੇ ਨਹੀਂ ਹੁੰਦੇ ਆਪਾਂ ਵੀਡੀਓ, ਪਰ ਇਹ ਕੋਈ ਲੋੜਵੰਦ ਹੈ, ਗਰੀਬ ਹੈ। ਡਾਕਟਰ ਸਾਹਿਬ, ਜੇ ਕੋਈ ਬਿਲਕੁਲ ਲੋੜਵੰਦ ਹੈ, ਤੁਹਾਨੂੰ ਪ੍ਰੂਫ ਹੋ ਜਾਂਦਾ ਵੀ ਇਹ ਬਿਲਕੁਲ ਲੋੜਵੰਦ ਹੈ, ਤਾਂ ਫਰੀ ਕਰਨਾ ਹੋਇਆ ਕਰ ਦਿਓਗੇ?
ਕੋਈ ਗੱਲ ਨਹੀਂ ਜੀ, ਫ੍ਰੀ ਕਰ ਦਾਂਗੇ, ਐਡੀ ਕਿੱਡੀ ਗੱਲ ਹੈ, ਕੋਈ ਚੱਕਰ ਨਹੀਂ ਫ੍ਰੀ।
ਠੀਕ ਹੈ, ਉਹਦਾ ਵੈਸੇ ਤਾਂ ਹਰੇਕ ਹੀ ਫਿਰ ਤੁਹਾਨੂੰ ਪਤਾ ਲੋੜਵੰਦ ਬਣ ਜਾਂਦਾ, ਪਰ ਮਾੜਾ ਜਿਹਾ ਬੰਦਾ ਨਾ ਪਤਾ ਹੋਵੇ ਬੰਦੇ ਦਾ ਜੀ।
ਨਹੀਂ ਨਹੀਂ, ਜੇਕਰ ਕੋਈ ਮੋਤਬਾਰ ਬੰਦਾ ਆਊਗਾ ਨਾਲ ਤਾਂ ਉਹ ਆਖੂਗਾ ਜੀ ਇਹ ਗਰੀਬ ਹੈ, ਤਾਂ ਆਪਾਂ ਬਿਲਕੁਲ ਹੀ ਫ੍ਰੀ ਕਰ ਦਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਜੀ ਠੀਕ ਹੈ,
ਕੈਂਪ ਲਾਉਣ ਦਾ ਆਪਣਾ ਮਕਸਦ ਹੀ ਇਹ ਹੈ ਵੀ ਕੋਈ ਇਹੋ ਜਿਹਾ ਬੰਦਾ ਨਾ ਰਹਿ ਜੇ ਵੀ ਜਿਹੜਾ ਬੰਦਾ ਪੈਸਿਆਂ ਵੱਲੋਂ ਇਲਾਜ ਕਰਵਾਉਣ ਤੋਂ ਰਹਿ ਜੇ।
ਬਿਲਕੁਲ।
ਅਤੇ ਹਾਂਜੀ ਹਾਂਜੀ।
ਇਨਸਾਨ ਸਭ ਤੋਂ ਜ਼ਿੰਦਗੀ ਮੇਨ ਚੀਜ਼ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਕੋਈ ਦੁਖੀ ਦਾ ਕਿ ਵਿਚਾਰੇ ਕਿਸੇ ਦੀ ਆਤਮਾ ਹਨਾ ਉਹਦੀ ਅਸੀਸਾਂ ਦੇਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਫਿਰ ਇੱਕ ਆਮ ਕਿਸਾਨ ਪਰਿਵਾਰ ਚੋਂ ਉੱਠ ਕੇ ਡਾਕਟਰ ਬਣਨ ਦਾ ਫਿਰ ਕਿਵੇਂ? ਬਹੁਤ ਘੱਟ ਆਪਣੇ ਜ਼ਿਮੀਂਦਾਰ ਭਾਈਚਾਰਾ ਇੱਧਰ ਨੂੰ ਜਾਂਦਾ ਹਨਾ।
ਹਾਂਜੀ ਹਾਂਜੀ, ਬਹੁਤ ਬਹੁਤ ਜਾਂਦਾ ਜੀ।
ਅੱਛਾ, ਕਰਦੇ ਨੇ ਖੇਤੀ ਖੂਤੀ ਦਾ ਕੰਮ ਪਹਿਲਾਂ?
ਹਾਂਜੀ ਹਾਂਜੀ, ਕਰਦੇ ਹਾਂ ਜੀ, ਹੁਣ ਵੀ ਕਰਦੇ ਹਾਂ ਖੇਤੀਬਾੜੀ ਦਾ ਕੰਮ।
ਠੀਕ ਹੈ। ਅੱਛਾ, ਤਾਂ ਹੀ ਫਿਰ ਦਿਲ ਉਵੇਂ ਰੱਖਿਆ, ਬਿਜ਼ਨਸਮੈਨ ਨਹੀਂ ਬਣੇ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਜ਼ਨਸਮੈਨ ਵਾਲਾ ਕੰਮ ਨਹੀਂ ਹੈਗਾ ਜੀ ਆਪਣਾ।
ਠੀਕ ਹੈ, 20,000 ਵਾਲਾ ਕੰਮ 6000 ਚ ਕਰੋਗੇ।
ਹਾਂਜੀ ਹਾਂਜੀ।
ਮਿੱਤਰੋ, ਆਹ ਨੰਬਰ ਚੱਲੀ ਜਾਂਦੇ ਇਹਨਾਂ ਨੰਬਰਾਂ ਤੇ। ਅੱਛਾ, ਪਹਿਲਾਂ ਆਪਦੀ ਅਪੁਆਇੰਟਮੈਂਟ ਲੈਣੀ ਪਊਗੀ ਜੀ?
ਹਾਂਜੀ, ਪਹਿਲਾਂ ਫੋਨ ਨੰਬਰ ਜਿਹੜੇ ਮਤਲਬ ਦਿੱਤੇ ਹੋਏ ਆ ਸਕਰੀਨ 'ਤੇ, ਅਤੇ ਬਸ ਇਹਨਾਂ 'ਤੇ ਫੋਨ ਕਰਕੇ ਅਤੇ ਸਾਥੋਂ ਅਪੁਆਇੰਟਮੈਂਟ ਲੈ ਸਕਦਾ, ਕਿਉਂਕਿ ਜਿਹੜਾ ਕੋਈ ਦੂਰ ਦਾ ਪੇਸ਼ੈਂਟ ਹੈ ਵੀ ਉਹਨਾਂ ਨੂੰ ਆਉਣ ਦੀ ਇੱਥੇ ਕੋਈ ਮੇਰੇ ਕੋਲ ਆਪਰੇਸ਼ਨ ਹੋਣ ਤਾਂ ਮੈਂ ਉਹਨਾਂ ਨੂੰ ਆਖਾਂ ਕਿ 2 ਦਿਨ ਲੱਗਣਗੇ ਤਾਂ ਉਹਨਾਂ ਨੂੰ ਔਖਾ ਹੋਊਗਾ।
ਹਾਂਜੀ, ਠੀਕ ਹੈ ਜੀ।
ਇਸ ਕਰਕੇ ਪਹਿਲਾਂ ਫੋਨ ਕਰਕੇ ਆਉਣ, ਅਪੁਆਇੰਟਮੈਂਟ ਲੈਣ ਆਪਣੀ ਅਤੇ ਉਹ ਕਰਵਾ ਸਕਦਾ।
ਹਾਂਜੀ, ਹਾਂ, ਠੀਕ ਹੈ ਜੀ। ਠੀਕ ਹੈ, ਪੂਰਾ ਸਤੰਬਰ ਦਾ ਮਹੀਨਾ ਇਹ ਕੈਂਪ ਚੱਲੂਗਾ ਤੇ ਬਾਅਦ ਦੇ ਬਾਅਦ ਨਾ ਦੇਖਣਾ ਫਿਰ ਜਿਵੇਂ ਜਿਹੋ ਜਿਹਾ ਲੋਕ ਪਿਆਰ ਦੇਣਗੇ।
ਪੂਰਾ ਸਤੰਬਰ ਦਾ ਮਹੀਨਾ ਚੱਲੂ, ਬਾਅਦ ਦੇ ਬਾਅਦ ਨਾ ਦੇਖਾਂਗੇ। ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਵੀਡੀਓ ਨੂੰ ਅੱਗੇ ਦੀ ਅੱਗੇ ਸਾਂਝੀ ਜ਼ਰੂਰ ਕਰ ਦਿਓ, ਭਲਾ ਹੋ ਜੂ ਕਿਸੇ ਦਾ, ਫਾਇਦੇ ਦੀ ਵੀਡੀਓ ਆ। ਤੇ ਬਾਕੀ ਕੋਈ ਲੋੜਵੰਦ ਹੋਇਆ ਤਾਂ ਆਪਾਂ ਡਾਕਟਰ ਸਾਹਿਬ ਨੂੰ ਮੈਂ ਵੀ ਕਹਿ ਦੂੰਗਾ, ਜੇ ਕੋਈ ਸੱਚੀ ਲੋੜਵੰਦ ਹੋਇਆ ਤਾਂ 6 ਦੇ ਵਿੱਚੋਂ ਵੀ ਲੈਸ ਕਰ ਦੇਣਗੇ। ਤੇ ਜੇ ਕੋਈ ਤੁਹਾਡੇ ਵੀਰ ਭਰਾ, ਕਿਸੇ ਯਾਰ ਮਿੱਤਰ ਦੋਸਤ ਨੂੰ ਇਦਾਂ ਦੀ ਪ੍ਰੋਬਲਮ ਆ ਤਾਂ ਉਹਨੂੰ ਇਹ ਵੀਡੀਓ ਜ਼ਰੂਰ ਭੇਜ ਦਿਓ। ਡਾਕਟਰ ਸਾਹਿਬ ਕਹਿੰਦੇ ਤਕਲੀਫ ਕੋਈ ਨਹੀਂ, ਦੂਜੇ ਦਿਨ ਆਪਦਾ ਕੰਮ ਕਰਦਾ, ਕਰਨਾ ਸ਼ੁਰੂ ਕਰ। ਬਾਈ ਡਾਕਟਰ ਸਾਹਿਬ, ਲੰਮਾ ਸਮਾਂ ਦਵਾਈ ਤਾਂ ਨਹੀਂ ਖਾਣੀ ਪੈਂਦੀ ਕੋਈ ਬਾਅਦ ਦੇ ਵਿੱਚ?
ਨਹੀਂ ਨਹੀਂ, ਲੰਮਾ ਸਮਾਂ ਨਹੀਂ, ਜਿਸ ਤਰ੍ਹਾਂ ਆਪਰੇਸ਼ਨ ਕਰਤਾ ਨਾ ਜਿਹੜਾ ਨੋਰਮਲ ਬੰਦਾ ਉਸ ਤਰ੍ਹਾਂ ਦਾ ਹੋ ਜਾਂਦਾ।
ਹੂੰ, ਓਕੇ,
ਜਿਵੇਂ ਹੁਣ ਨੋਰਮਲ ਬੰਦਾ ਆਪਣਾ ਲਾ ਲਓ, ਠੀਕ ਹੈ, ਉਹ ਕੋਈ ਪਰਹੇਜ਼ ਨਹੀਂ ਰੱਖੂਗਾ, ਫਾਸਟ ਫੂਡ ਵਗੈਰਾ ਜ਼ਿਆਦਾ ਖਾਊਗਾ ਜਾਂ ਆਪਣੀ ਮਤਲਬ ਰੂਟੀਨ ਦੀ ਜਿਹੜੀ ਜ਼ਿੰਦਗੀ ਹੈ ਉਹਦੇ ਵਿੱਚ ਮਤਲਬ ਫਾਈਬਰਿਕ ਡਾਈਟ ਨਹੀਂ ਲਊਗਾ, ਉਹਨੂੰ ਵੀ ਪਾਈਲ ਹੋਣ ਦੇ ਜ਼ਿਆਦਾ ਚਾਂਸ ਰਹਿੰਦੇ ਆ।
ਹਾਂਜੀ, ਹੂੰ ਜੀ।
ਉਵੇਂ ਇੱਕ ਵਾਰੀ ਤਾਂ ਬੰਦਾ ਨਾਰਮਲ ਹੋ ਜਾਂਦਾ, ਠੀਕ, ਆਪਰੇਸ਼ਨ ਕਰਾ ਕੇ, ਫਿਰ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਆਪਣੀਆਂ ਆਦਤਾਂ ਛੱਡਦਾ ਕਿ ਨਹੀਂ, ਆਪਣੀਆਂ ਆਦਤਾਂ ਛੱਡਦਾ ਕਿ ਨਹੀਂ ਛੱਡਦਾ।
ਕਿੱਦਾਂ ਦਾ ਖਾਣਾ, ਹਾਂ, ਕਿੱਦਾਂ ਦਾ ਖਾਣਾ। ਅੱਛਾ ਡਾਕਟਰ ਸਾਹਿਬ, ਹਸਪੀਟਲ ਆਪਣਾ ਫਿਰ ਕਿੰਨੇ ਬੈੱਡਾਂ ਦਾ ਜੀ ਇਹ?
ਹਸਪੀਟਲ ਜੀ 12 ਬੈੱਡਡ ਹਸਪੀਟਲ ਹੈ।
ਓਕੇ, ਅੱਛਾ, ਪ੍ਰਾਈਵੇਟ ਰੂਮ ਵੀ ਹੈਗੇ ਆ?
ਹਾਂਜੀ ਹਾਂਜੀ, ਪ੍ਰਾਈਵੇਟ ਰੂਮ ਵੀ ਹੈਗੇ ਆ।
ਅੱਛਾ, ਤੇ ਦਾਖਲ ਦੂਖਲ ਤੁਸੀਂ ਕਹਿੰਦੇ ਘੱਟ ਹੀ ਕਰਕੇ ਰਾਜੀ ਹੋ ਮਰੀਜ਼ ਨੂੰ?
ਹਾਂਜੀ, ਦਾਖਲ ਜੀ ਐਵੇਂ ਕਿਉਂ ਕਿਸੇ ਤੋਂ ਪੈਸਾ ਲੈਣਾ ਨਜਾਇਜ਼ ਹੈ, ਠੀਕ ਹੈ। ਦਾਖਲ ਨਹੀਂ ਜੀ ਆਪਾਂ, ਮਤਲਬ ਜਿਹੜਾ ਕੋਈ ਲੋੜਵੰਦ ਹੈ ਸੱਚੀ, ਉਹਨੂੰ ਦਾਖਲ ਵੀ ਕੀਤਾ ਜਾਂਦਾ ਹੈ, ਆਕਸੀਜਨ ਵੀ ਹੈਗੀ ਇੱਥੇ, ਸਾਰਾ ਪ੍ਰਬੰਧ ਹੈਗਾ।
ਠੀਕ ਹੈ। ਠੀਕ ਹੈ।
ਪਰ ਜਨਰਲੀ ਇਹ ਨਹੀਂ ਕਿ ਇਸ ਹੀ ਬੈੱਡ ਭਰੀ ਰੱਖੋ, ਠੀਕ ਹੈ, ਉਹ ਮੇਰੀ ਆਦਤ ਨਹੀਂ ਹੈਗੀ।
ਠੀਕ ਹੈ। ਅੱਛਾ, ਮਰੀਜ਼ ਜਿਹੋ ਜਿਹਾ ਮਰਜ਼ੀ, ਕੋਈ ਪੋਇਜ਼ਨਿੰਗ ਕੇਸ ਜਾਂ ਕੋਈ ਜਿੱਦਾਂ ਦਾ ਮਰਜ਼ੀ ਹੋਵੇ?
ਜਿਸ ਤਰ੍ਹਾਂ ਦਾ ਮਰਜ਼ੀ ਹੋਵੇ, ਪੋਇਜ਼ਨ ਕੇਸ ਵੀ ਮੇਰੇ ਕੋਲੇ ਮਤਲਬ ਮਹੀਨੇ ਦੇ 2-3 ਆਉਂਦੇ ਰਹਿੰਦੇ ਆ, ਉਹ ਵੀ ਮੈਂ ਹੈਂਡਲ ਕਰਦਾ।
ਠੀਕ ਹੈ। ਲਓ ਵੀ ਮਿੱਤਰੋ, ਸਾਂਝੀ ਕਰ ਦਿਓ ਵੀਡੀਓ ਤੇ ਬਾਕੀ ਮੇਰੀ ਜ਼ਿੰਮੇਵਾਰੀ ਹੈ। ਡਾਕਟਰ ਸਾਹਿਬ ਨਵੀਂ ਤਕਨੀਕ, ਸਾਰੀਆਂ ਜਿੰਨੀਆਂ ਤਕਨੀਕਾਂ ਹੈਗੀਆਂ ਆਪਰੇਸ਼ਨ ਦੇ ਬਾਬਤ ਸਾਰੇ ਇਹਨਾਂ ਕੋਲ ਪ੍ਰਬੰਧ ਹੈਗਾ। ਆ ਨੰਬਰ ਚੱਲੀ ਜਾਂਦੇ, ਅੱਜ ਹੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।